ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਬੀਤੀ ਰਾਤ ਇੱਕ ਗਊ ਵੱਲੋਂ ਜਿਹੜਾ ਹੈ ਇੱਕ ਵਿਅਕਤੀ ਨੂੰ ਮਾਰਿਆ ਜਾਂਦਾ ਹੈ ਤੇ ਜਦੋਂ ਉਸ ਦੀ ਮਿਸੀ ਛਡਾਉਣ ਜਾਂਦੀ ਹੈ ਤਾਂ ਉਸ ਨੂੰ ਵੀ ਜਿਹੜਾ ਇਸ ਗਊ ਵੱਲੋਂ ਮਾਰਿਆ ਜਾਂਦਾ ਹੈ ਤੇ ਗਲੀ ਦੇ ਕੁਝ ਲੋਕ ਜਿਹੜੇ ਨੇ ਡੰਡੇ ਇੱਟਾਂ ਵਗੈਰਾ ਲਾ ਕੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਵੀ ਜਿਹੜਾ ਨਾਲ ਦੀ ਨਾਲ ਜ਼ਖਮੀ ਕਰ ਦਿੱਤਾ ਜਾਂਦਾ ਹੈ। ਪਰ ਲੋਕ ਜਿਹੜੇ ਨੇ ਇਸ ਟਾਈਮ ਸਮਾਣੇ ਦੇ ਵਿੱਚ ਤਰਾਹੀ ਤਰਾਹੀ ਕਰਦੇ ਜ਼ਰੂਰ ਨਜ਼ਰ ਆਉਂਦੇ ਨੇ, ਕਿਉਂਕਿ ਗੌਰਮੈਂਟ ਜਿਹੜੀ ਹੈ ਲਗਾਤਾਰ ਸੁੱਤੀ ਹੋਈ ਹੈ। ਜਿਹੜੇ ਪਿੰਡਾਂ ਦੇ ਵਿੱਚ ਆਪਣਾ ਦੁੱਧ ਦੀ ਵਰਤੋਂ ਕਰਦੇ ਨੇ, ਜਦੋਂ ਗਊਆਂ ਦੁੱਧ ਦੇਣਾ ਬੰਦ ਕਰ ਦਿੰਦੀਆਂ ਨੇ ਤਾਂ ਉਦੋਂ ਸ਼ਹਿਰ ਦੇ ਵਿੱਚ ਛੱਡ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ਲੋਕ ਨੇ ਕਾਫੀ ਦੁਖੀ ਹੁੰਦੇ ਨੇ। ਤਾਂ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਜੇ ਤੁਹਾਡੇ ਘਰਾਂ ਦੇ ਬਾਹਰ ਜਾਂ ਕੋਈ ਊਰਾ ਪਰਾ ਤੁਹਾਨੂੰ ਕੋਈ ਗਊਆਂ ਜਾਂ ਕੋਈ ਸਾਂਢ ਜਾਂ ਵਗੈਰਾ ਦਿਖਦੇ ਨੇ ਤਾਂ ਉਹਨਾਂ ਤੋਂ ਥੋੜਾ ਜਿਹਾ ਸੁਚੇਤ ਰਹੋ, ਤਾਂ ਕਿ ਤੁਹਾਡੀ ਜੇ ਅੱਜ ਇਹਨਾਂ ਨਾਲ ਬਣੀ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਬਣ ਸਕਦੀ ਹੈ।
ਭਾਜੀ, ਆਪਣਾ ਨਾਮ ਕੀ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਕਿਵੇਂ ਕਹਾਣੀ ਵਾਪਰੀ ਹੈ ਸਾਰੀ ਇਹ?
ਮੈਂ ਸਰ ਜੀ ਰਾਤੀ ਬੇਟੇ ਦੀ ਦੁਕਾਨ ਤੋਂ ਸਰ ਸਵਾ ਕੁ ਦਸ ਵਜੇ ਆਇਆ।
ਹੂੰ
ਆ ਕੇ ਮੈਂ ਆਪਣੇ ਘਰ ਦੇ ਗੇਟ ਮੂਹਰੇ ਮੋਟਰਸਾਈਕਲ ਖੜ੍ਹਾ ਕੀਤਾ, ਮੋਟਰਸਾਈਕਲ ਸਟਾਰਟ ਹੀ ਸੀ ਅਤੇ ਮੇਰੀ ਬੈਕ ਸਾਈਡ ਤੋਂ ਗਊ ਇੱਕ ਜਿਹੜੀ ਉਹ ਭੱਜੀ ਆਈ ਆ।
ਹੂੰ ਹੂੰ
ਆਉਂਦਿਆਂ ਮੇਰੇ ਕੋਲ ਆ ਕੇ ਮੈਨੂੰ ਮੂੰਹ ਜਿਹਾ ਮਾਰਿਆ ਅਤੇ ਮੈਂ ਕਿਹਾ ਚਲੋ ਵੈਸੇ ਹੁੰਦਾ ਵੀ ਆਮ ਪਸ਼ੂ ਜਿਹੜਾ, ਮੈਂ ਚਲੋ ਮੈਂ ਉਹਨੂੰ ਪੁਚਕਾਰ ਕੇ ਅਤੇ ਮੈਂ ਚਲੋ ਚਲੀ ਜਾਏਗੀ।
ਹੂੰ
ਉਹ ਮੇਰੇ ਪਿੱਛੇ ਹੀ ਪੈ ਗਈ ਆ ਅਤੇ ਉਹ ਆਵਾਜ਼ਾਂ ਵੀ ਹੋਰ ਹੀ ਤਰ੍ਹਾਂ ਦੀਆਂ ਕੱਢ ਰਹੀ ਸੀ, ਜਿਵੇਂ ਵੀ ਹਲਕੀ ਹੋਈ ਆ।
ਹੂੰ ਹੂੰ
ਅਤੇ ਉਹ ਮੇਰੇ ਮੋਟਰਸਾਈਕਲ, ਮੈਂ ਮੋਟਰਸਾਈਕਲ 'ਤੇ ਚਾਰ ਚੁਫੇਰੇ ਘੁੰਮਦਾ ਰਿਹਾ, ਮੈਂ ਉਹ ਮੇਰੇ ਮਗਰ ਮਗਰ ਘੁੰਮਦੀ ਰਹੀ ਹੈ।
ਹੂੰ
ਫਿਰ ਮੋਟਰਸਾਈਕਲ ਮੇਰਾ ਗਿਰ ਗਿਆ ਅਤੇ ਮੈਨੂੰ ਠੁੱਡਾ ਵੱਜਾ ਅਤੇ ਮੈਂ ਵੀ ਗਿਰ ਗਿਆ ਅਤੇ ਉਹ ਮੇਰੇ ਉੱਪਰ ਹੀ ਚੜ੍ਹ ਗਈ ਆ।
ਹੂੰ
ਉੱਪਰ ਚੜ੍ਹ ਕੇ ਉਹਨਾਂ ਚਾਰੇ ਲੱਤਾਂ ਨਾਲ ਮੈਨੂੰ ਪੂਰੀ ਤਰ੍ਹਾਂ ਲਤਾੜਿਆ।
ਹੂੰ
ਮੇਰੀਆਂ ਇੱਥੇ ਪਸਲੀਆਂ 'ਤੇ, ਪੱਟ 'ਤੇ, ਆਹ ਆਪਣਾ ਗਿੱਟੇ 'ਤੇ, ਠੀਕ ਹੈ ਕਿ ਨਹੀਂ, ਬਹੁਤ ਬੁਰੀ ਤਰ੍ਹਾਂ ਮੈਨੂੰ ਅਤੇ ਐਂ ਸੀ ਵੀ ਜੇ ਮੇਰੇ ਹੋਰ ਉਹੋ ਜਿਹੀ ਜਗ੍ਹਾ 'ਤੇ ਸੱਟ ਵੱਜ ਜਾਂਦੀ, ਮੇਰੇ ਸ ਸਿਰ 'ਚ ਵੱਜ ਸਕਦੀ ਸੀ ਅਤੇ ਉਸ ਨਾਲ ਬੰਦੇ ਦੀ ਮੌਤ ਵੀ ਹੋ ਸਕਦੀ।
ਹੂੰ ਹੂੰ ਲੱਗਦਾ ਨਹੀਂ ਇਹ ਗਊ ਸੈਸ ਆਪਾਂ ਹਰ ਜਗ੍ਹਾ ਤੇ ਦਿੰਨੇ ਆ?
ਦਿੰਦੇ ਹਾਂ ਜੀ, ਪਰ ਉਹਦਾ ਕੋਈ ਫਾਇਦਾ ਨਹੀਂ। ਦੇਖੋ, ਮੈਂ ਹੁਣ ਡਿਊਟੀ 'ਤੇ ਵੀ ਜਾਂਦਾ ਵਾਂ, ਮੇਨ ਸੜਕਾਂ 'ਤੇ ਜਾਈਦਾ, ਉੱਥੇ ਢੱਠੇ ਖੜ੍ਹੇ ਨੇ, ਲੜਦੇ ਨੇ, ਇੱਕ ਦੂਜੇ ਦੇ ਵਿੱਚ ਵੱਜਦੇ ਨੇ ਅਤੇ ਉੱਥੇ ਵੀ ਨੁਕਸਾਨ।
ਹੂੰ
ਪਿੱਛੇ ਜਿਹੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਸੀ, ਉਹ ਵੀ ਗਊ ਕਰ ਇਹਦੇ ਕਰਕੇ ਹੋਇਆ, ਅਵਾਰਾ ਪਸ਼ੂਆਂ ਕਰਕੇ ਹੀ ਹੋਇਆ, ਉਹਦੀ ਡੈਥ ਵੀ ਹੋ ਗਈ ਸੀ।
ਤੁਹਾਡੀ ਸਿਹਤ ਠੀਕ ਹੈ ਹੁਣ?
ਮੇਰੀ ਸਿਹਤ ਹਾਂ ਕੁਛ ਠੀਕ ਹੈ, ਮੈਂ ਅਜੇ ਐਕਸਰੇ ਕਰਾ ਕੇ ਆਉਣੇ ਨੇ।
ਹੂੰ
ਮੇਰੇ ਇੱਥੇ ਪਸਲੀਆਂ 'ਤੇ ਅਤੇ ਪੱਟ 'ਤੇ ਅਤੇ ਇੱਥੇ ਜ਼ਿਆਦਾ।
ਤੁਹਾਡੇ ਘਰ ਦੇ ਵੀ ਠੀਕ ਨੇ? ਕਿਉਂਕਿ ਉਹਨਾਂ ਨੂੰ ਵੀ ਗੇਰਿਆ ਸੀਗਾ।
ਹਾਂ, ਉਹ ਉਹ ਘਰ ਦੇ ਘਰ ਦੇ ਬਾਹਰ ਨਿਕਲ ਕੇ ਉਹ ਛਡਾਣ ਗਏ ਨੇ, ਉਹਨਾਂ ਮਾੜਾ ਜਿਹਾ ਇਸ਼ਾਰਾ ਜਿਹਾ ਮਤਲਬ ਦਬਕਾ ਜੀ ਉਹਨੂੰ ਮਾਰਿਆ ਅਤੇ ਉਹ ਉਹਦੇ ਦੁਆਲੇ ਹੋ ਗਈ। ਪੜੋਸੀ ਆਇਆ ਵਿਚਾਰਾ ਮੁੰਡਾ ਅਤੇ ਉਹ ਡਾਂਗ ਲੈ ਕੇ ਆਇਆ, ਉਹਨੇ ਭਜਾਇਆ ਅਤੇ ਉਹਦੇ ਵੀ ਜਾਂਦੀ ਜਾਂਦੀ ਉਹਦੇ ਵੀ ਮਰ ਗਈ।
ਹੂੰ
ਉਹਦੇ ਵੀ ਜਿਹੜੇ ਨੇ ਗੋਡੇ ਜਿਹੜੇ ਨੇ ਉਹ ਛਿੱਲੇ ਹੋਏ ਨੇ ਸਾਰੇ ਵਿਚਾਰੇ, ਉਹ ਵਿਚਾਰਾ ਪੱਟੀ ਕਰਾਉਣ ਗਿਆ ਹੁਣ।
ਠੀਕ ਹੈ,
ਬਹੁਤ ਬੁਰਾ ਹਾਲ ਆ, ਸਰਕਾਰ ਨੂੰ ਇਹਦਾ ਜਿਹੜਾ ਉਹ ਇੰਤਜ਼ਾਮ ਕਰਨਾ ਚਾਹੀਦਾ।
ਠੀਕ।
ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਪਰਮਜੀਤ।
ਪਰਮਜੀਤ ਜੀ, ਇਹ ਤੁਹਾਡੇ ਹਸਬੈਂਡ ਸੀ?
ਹਾਂਜੀ।
ਕਿਵੇਂ ਹੋਈ ਹੈ ਇਹ ਸਾਰੀ ਕਹਾਣੀ?
ਹਾਂਜੀ, ਅਸੀਂ ਨਾ ਅੰਦਰ ਬੈਠੇ ਸੀ ਤੇ ਵੀ ਛੋ ਵੀ ਵਹੁਟੀ ਆਂਦੀ, ਮੰਮੀ ਬਾਹਰ ਆਵਾਜ਼ ਆ ਰਹੀ ਹੈ, ਕੋਈ ਆਵਾਜ਼ ਆ ਰਹੀ, ਕੋਈ ਕਿਸੇ ਨੂੰ ਮਾਰ ਰਿਹਾ ਹੈ। ਤੇ ਅਸੀਂ ਭ- ਭੱਜ ਕੇ ਦਰਵਾਜ਼ਾ ਖੋਲ੍ਹਿਆ ਬਾਹਰ ਤੇ ਬਾਹਰ ਇਹ ਉੱਪਰ ਗਾਂ ਚੜ੍ਹੀ ਹੋਈ।
ਹੂੰ
ਤੇ ਅਸੀਂ ਵੀ ਮੇਰੇ ਤਾਂ ਅੱਖਾਂ ਅੱਗੇ ਹਨੇਰਾ ਹੀ ਆ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿਵੇਂ ਵੀ ਹੋ ਰਿਹਾ ਸੀ, ਕਿਵੇਂ ਢਾਈਏ, ਕਿਵੇਂ ਨਾ ਢਾਈਏ।
ਹੂੰ ਹੂੰ
ਤੇ ਸਾਡਾ ਤਾਂ ਬਹੁਤ ਬੁਰਾ ਹਾਲ ਹੋ ਗਿਆ ਸੀ, ਉੱਪਰ ਚੜ੍ਹਦੀ ਨਹੀਂ ਸੀਗਾ। ਨਾਲ ਮੈਨੂੰ ਵੀ ਡੇਗ ਤਾਂ ਨਾਲ ਗਵ- ਨਾਲ ਸਾਹਮਣੇ ਬੇ- ਬੇਟਾ ਆਇਆ ਤੇ ਉਹਨੇ ਸ- ਡਾਂਗ ਲੈ ਕੇ ਆਇਆ ਤੇ ਉਹਨੇ ਵੀ ਦੱਬ ਕੇ ਠੋਕੀ ਇਹਦੇ ਮੂੰਹ ਦੇ ਉੱਤੇ, ਤੇ ਫਿਰ ਇੱਕੋ ਵਾਰੀ ਉਹ
ਮੈਂ ਬੜਾ ਕੀ ਬਣਿਆ ਮੈਂ ਸਵੇਰੇ ਵੀਡੀਓ ਦੇਖੀ
ਹੂੰ
ਇੱਕੋ ਵਾਰੀ ਫਿਰ ਉਹਨਾਂ ਉਹ ਕਰ ਵੀ ਉਹਨੇ ਸੋਟਾ ਮਾਰਿਆ ਤੇ ਫਿਰ ਗਿਆ ਪਿੱਛੇ
ਹੁਣ।
ਅਮਨਾ ਪਾਣੀ ਦਾ ਉੱਥੇ।
ਹਟਿਆ,
ਹੂੰ
ਉਦਾਂ ਐਂ ਲੱਗਿਆ ਜਿਵੇਂ ਪਿੱਛੇ ਬਹਿ ਗਿਆ ਹੁੰਦਾ।
ਫਿਰ ਪਿੱਛੇ ਹਟਿਆ।
ਲੱਗਦਾ ਜੀ ਆਪਾਂ ਇੰਨਾ ਇੰਨਾ ਗਊ ਸੈਂਸ ਦਿੰਨੇ ਆ, ਫਿਰ ਵੀ ਬੰਦਾ ਸੇਫ ਨਹੀਂ?
ਨਹੀਂ ਜੀ, ਬਿਲਕੁਲ ਨਹੀਂ।
ਕੀ ਸੁਨੇਹਾ ਦੇਣਾ ਚਾਹੋਗੇ ਸਰਕਾਰ ਨੂੰ?
ਅਸੀਂ ਸੁਨੇਹਾ ਇਹੀ ਦੇਵਾਂਗੇ ਵੀ ਵੀ ਇਹ ਆਪਣਾ ਇਹਨਾਂ ਦਾ ਕੋਈ ਹੱਲ ਕਰਨ, ਇਹਨਾਂ ਨੂੰ ਕਾਬੂ ਕਰਨ ਆਪਣਾ। ਇੰਨੀਆਂ ਇੰਨੀਆਂ ਗਊਸ਼ਾਲਾ ਬਣੀਆਂ ਨੇ, ਫਿਰ ਵੀ ਨਹੀਂ ਇਹ ਸਮਝਦੇ।
ਠੀਕ।
ਹੁਣ ਸਾਡੇ ਨਾਭਾ ਕਲੋਨੀ 'ਚ ਪਿੱਛੇ ਵੀ ਬੰਦਾ ਵੀ ਇਸਰੀ ਉਹਨੂੰ ਤੇ ਖਤਮ ਹੀ ਕਰਤਾ ਸੀ। ਉਹਦੇ ਸਿੰਗ ਸੀ, ਉਹਦੇ ਸਿੰਗ ਤੇ ਛਾਤੀ 'ਚ ਵੱਜੇ ਸੀ, ਛਾਤੀ 'ਚ ਵੱਜੇ ਸੀ ਸਿੰਗ।
ਅੱਛਾ। ਹੂੰ ਕਹਿਣ ਦਾ ਮੈਨੇ ਇੱਥੇ ਮਤਲਬ ਕਿ ਜ਼ਿਆਦਾ ਹੁੰਦੇ ਨੇ?
ਹਾਂਜੀ ਹਾਂਜੀ ਹਾਂ, ਸਾਡੇ ਆ ਪਿੱਛੇ ਹੋਇਆ, ਇਹਨਾਂ ਦਿਨਾਂ ਦੇ ਵਿੱਚ ਹੋਇਆ, ਪਿਛਲੇ ਸਾਲ ਹੋਇਆ।
ਠੀਕ।
ਡਿਊਟੀ ਤੇ ਜਾ ਰਿਹਾ ਸੀ ਤੇ ਉਹਨੂੰ ਮੈਂ ਫੜ ਕੇ ਤੇ ਇੱਕ ਸਿੰਘ।
ਅੱਛਾ, ਤੁਸੀਂ ਰਾਤੀ ਇਹਨਾਂ ਨੂੰ ਬਚਾਉਣ ਗਏ ਸੀ?
ਹਾਂਜੀ ਹਾਂ, ਵਿਚਾਰ ਅਸੀਂ ਦਰਵਾਜ਼ਾ ਹੀ ਖੋਲ੍ਹਿਆ ਤੇ ਬਸ ਇਹਨੇ ਥੱਲੇ ਦੱਬੇ ਪਏ ਨੇ, ਬੁਰਾ ਹਾਲ ਇਹਨਾਂ ਦੇ ਉੱਪਰ ਹੀ ਚੜੀ ਰਹੀ ਹੈ,
ਉਹਨਾਂ ਨੇ ਤੁਹਾਨੂੰ ਥੱਲੇ? ਅੱਛਾ,
ਵੀਡੀਓ ਦੇਖੋ ਤੁਸੀਂ।
ਬਸ ਹੀ ਹਟੀ ਨਹੀਂ ਉਹ, ਬਿਲਕੁਲ ਹਟੀ ਨਹੀਂ ਪਿ- ਪਿੱਛੇ ਵੀ।
ਠੀਕ।
ਹਾਂਜੀ।